ਮੈਂ ਐਡਵੋਕੇਟ ਹਨੀ ਭਾਰਦਵਾਜ, ਰਾਸ਼ਟਰੀ ਚੇਅਰਮੈਨ ਸ਼ਿਵ ਸੈਨਾ ਸਮਾਜਵਾਦੀ ਤੋਂ। ਅੱਜ ਬਹੁਤ ਖੁਸ਼ੀ ਦਾ ਦਿਨ ਹੈ। ਅੱਜ ਗੁਰਦਾਸਪੁਰ ਦੇ ਤਮਾਮ ਜਨਤਾ ਨੂੰ ਮੈਂ ਵਧਾਈ ਦਿੰਦਾ ਕਿ ਅੱਜ ਇੰਨੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਹੈ, ਵਾਲਮੀਕੀ ਸਮਾਜ ਦੇ ਸ਼ਿਵ ਸੈਨਾ ਸਮਾਜਵਾਦੀ ਦੁਆਰਾ ਨਿਕਾਲੀ ਜਾ ਰਹੀ ਹੈ ਔਰ ਬੜੇ ਹੀ ਲੋਕਾਂ ਨੇ ਹੁੰਮ ਹੁਮਾ ਕੇ ਇਹਦੇ ਵਿੱਚ ਭਾਗ ਲਿਆ। ਇਹਦਾ ਸ਼੍ਰੇਅ ਗਿੱਲ ਪਰਿਵਾਰ ਨੂੰ ਜਾਂਦਾ ਹੈ, ਕਿਉਂਕਿ ਜੋ ਪਿਛਲੇ ਕਈ ਸਾਲਾਂ ਦਾ ਲਗਾਤਾਰ ਹਰ ਸਾਲ ਭਗਵਾਨ ਵਾਲਮੀਕੀ ਜੀ ਦੀ ਇਹ ਸ਼ੋਭਾ ਯਾਤਰਾ ਕੱਢ ਰਹੇ ਨੇ। ਪਰਮਾਤਮਾ ਇਹਨਾਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ। ਮੈਂ ਇਹ ਦੱਸਣਾ ਚਾਹਾਂਗਾ ਕਿ ਇਹ ਸ਼ੋਭਾ ਯਾਤਰਾ ਇੱਕ ਇਹੋ ਜਿਹਾ ਕੰਮ ਹੈ ਕਿ ਜਿਹਦੇ ਵਿੱਚ ਹਰ ਧਰਮ ਦੇ ਲੋਕ ਸ਼ਾਮਲ ਹੁੰਦੇ ਨੇ। ਮੈਂ ਦੇਖਦੇ ਆ ਰਿਹਾ, ਇਹ 'ਚ ਸਿੱਖ ਪਰਿਵਾਰ ਵੀ ਮੇਰੇ ਸਿੱਖ ਭਰਾ ਵੀ ਮੇਰੇ ਨਾਲ ਆਏ, ਕਈ ਹੋਰ ਬਰਾਦਰੀ, ਸ਼ਿਵ ਸੈਨਾ ਸਮਾਜਵਾਦੀ ਦੇ ਕਈ ਕਾਰਜਕਰਤਾ ਅਲੱਗ-ਅਲੱਗ ਸ਼ਹਿਰਾਂ ਤੋਂ ਇਕੱਠੇ ਹੋ ਕੇ ਇੱਥੇ ਆਏ ਔਰ ਕਈ ਸ਼ਿਵ ਸੈਨਾ ਹੋਰ ਜਿਹੜੀ ਸ਼ਿਵ ਸੈਨਾ ਨੇ, ਉਹਨਾਂ ਨੇ ਵੀ ਭਾਗ ਲਿਆ। ਇਹ ਇਹ ਦੱਸਣਾ ਚਾਹੁੰਦਾ ਕਿ ਲੋਕ ਆਪਣੇ ਧਰਮ ਦੇ ਨਾਲ ਨਾਲ ਲੋਕੀ ਸਭ ਭਾਈਚਾਰਾ ਨਿਭਾ ਰਹੇ ਨੇ ਔਰ ਮੈਂ ਇੱਕ ਸੰਦੇਸ਼ ਦੇ, ਸਭ ਲੋਕ ਭਾਈਚਾਰਾ ਬਣਾ ਕੇ ਰੱਖਣ ਔਰ ਇੱਕ ਦੂਜੇ ਨਾਲ ਚੱਲਣ।
ਭਾਈਚਾਰਕ ਸਾਂਝ ਜਿਹੜੀ ਇੱਥੇ ਦਿਖਾਈ ਦਿੰਦੀ ਭਾਜੀ?
ਹਾਂਜੀ, ਬਿਲਕੁਲ ਦਿਖਾਈ ਦੇ ਰਹੀ ਹੈ। ਭਾਈਚਾਰਿਕ ਸਾਂਝ ਹੀ ਹੈ। ਸ਼ੋਭਾ ਯਾਤਰਾ ਦੇ ਵਿੱਚ ਹਰ ਧਰਮ ਦਾ ਲੋਕ ਜਿਹੜੇ ਉਹ ਸਤਿਕਾਰ ਕਰ ਰਹੇ ਨੇ, ਆ ਰਹੇ ਨੇ, ਭਾਗ ਲੈ ਰਹੇ ਨੇ।
ਹਾਂਜੀ ਸਨੀ ਜੀ, ਬਹੁਤ ਵਧੀਆ ਉਤਸ਼ਾਹ ਜਿਹੜਾ ਦੇਖਣ ਨੂੰ ਮਿਲਿਆ ਸ਼ੋਭਾ ਯਾਤਰਾ 'ਚ ਅੱਜ।
ਲੋ ਜੀ, ਇਹ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਸੋ ਸਭ ਤੋਂ ਪਹਿਲੇ ਮੇਰੇ ਸਾਰੇ ਧਾਰਮਿਕ ਤੇ ਸਮਾਜਿਕ ਸੰਗਠਨਾਂ ਤੋਂ ਆਏ ਹੋਏ ਸੱਜਣਾ ਪਤਵੰਤਿਆਂ ਦਾ, ਸੋ ਜਿਨ੍ਹਾਂ ਨੇ ਇਸ ਸ਼ੋਭਾ ਯਾਤਰਾ ਨੂੰ ਭਵਯ ਰੂਪ ਦਿੱਤਾ, ਉਹਨਾਂ ਦਾ ਧੰਨਵਾਦ। ਸੋ ਮੈਂ ਤੁਹਾਡਾ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਕਰਨਾ ਚਾਹਾਂਗਾ ਕਿ ਜਿਨ੍ਹਾਂ ਦੇ ਮਾਧਿਅਮ ਦੇ ਰਾਹੀਂ ਇਹ ਘਰ ਘਰ ਤੱਕ ਨਿਊਜ਼ ਜਾਏਗੀ ਕਿ ਭਗਵਾਨ ਵਾਲਮੀਕੀ ਜੀ ਦੀ ਏਕਤਾ ਤੇ ਸਮਾਜਿਕ ਤੇ ਧਾਰਮਿਕ ਸੰਗਠਨਾਂ ਦੀ ਏਕਤਾ ਦਿਖਾਈ ਦੇ ਕੇ ਪੂਰੇ ਪੰਜਾਬ ਦੇ ਵਿੱਚ ਫੈਲੇਗੀ ਔਰ ਗੁਰਦਾਸਪੁਰ ਤੋਂ ਇੱਕ ਚੰਗਾ ਮੈਸੇਜ ਨਿਕਲ ਕੇ ਸਾਹਮਣੇ ਆਏਗਾ ਕਿ ਗੁਰਦਾਸਪੁਰ ਦੇ ਸਭ ਸਨਾਤਨੀਏ, ਅਸੀਂ ਸਭ ਧਰਮਾਂ ਵਾਲੇ ਇੱਕ ਗੁਲਦਸਤਾ ਹਾਂ। ਸੋ ਅੱਜ ਦੀ ਇਹ ਜਿਹੜੀ ਵਿਸ਼ਾਲ ਸ਼ੋਭਾ ਯਾਤਰਾ ਭਗਵਾਨ ਵਾਲਮੀਕੀ ਸਮਾਜ ਦਲ ਵੱਲੋਂ ਤੇ ਸ਼ਿਵ ਸੈਨਾ ਸਮਾਜਵਾਦੀ ਵੱਲੋਂ ਸਾਂਝੇ ਤੌਰ ਤੇ ਕੱਢੀ ਗਈ ਆ, ਸੋ ਜਿਹਦੇ ਵਿੱਚ ਸਾਰੇ ਹੀ ਨਗਰ ਨਿਵਾਸੀਆਂ ਦਾ ਬਹੁਤ ਸਹਿਯੋਗ ਆ ਜੀ। ਸੋ ਖਾਸ ਕਰਕੇ ਤੁਹਾਡਾ ਮੀਡੀਆ ਦਾ ਵੀ ਬਹੁਤ ਸਹਿਯੋਗ ਆ ਕਿ ਜਿਨ੍ਹਾਂ ਨੇ ਪਹਿਲੇ ਦਿਨ ਤੋਂ ਕਵਰਿੰਗ ਕਰਨੀ ਸ਼ੁਰੂ ਕਰਤੀ ਸੀ ਇਹਦੀਆਂ ਮੀਟਿੰਗਾਂ ਦਾ ਹੀ, ਉਹਦੇ ਵਾਸਤੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਤੇ ਸਾਰੇ ਸਮੂਹ ਇਲਾਕਾ ਨਿਵਾਸੀਆਂ ਨੂੰ, ਨਗਰ ਨਿਵਾਸੀਆਂ ਨੂੰ ਭਗਵਾਨ ਵਾਲਮੀਕੀ ਜੀ ਦੇ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈ। ਸੋ ਜੈ ਵਾਲਮੀਕੀ ਜੀ।